ਗੁਰਜੀਤ, ਜਿਵੇਂ ਆਪਣੇ ਨਾਲ ਲਗਭਗ ਜਿਹੜੀਆਂ ਸਾਰੀਆਂ ਜ਼ਮੀਨਾਂ ਨੇ ਆਪਣੇ, ਜ਼ਿਆਦਾਤਰ ਝੋਨੇ ਵਾਲੀਆਂ ਡਾਕਰ ਜ਼ਮੀਨਾਂ ਨੇ, ਤੇ ਜ਼ਿਆਦਾਤਰ ਆਪਣੇ ਝੋਨੇ ਤੋਂ ਬਾਅਦ ਨਾ ਸਾਰੇ ਕਣਕ ਹੀ ਬੀਜਦੇ ਆ। ਇੱਕ ਮੈਂ ਤੈਨੂੰ ਦੇਖਦਾ ਨਾ, ਹਰ ਸਾਲ ਤੂੰ ਕਿੱਲਾ ਸਰੋਂ ਦਾ ਬੀਜਦਾ ਹੀ ਬੀਜਦਾ। ਬਰਾਨੇ ਏਰੀਆ 'ਚ ਤਾਂ ਚਲੋ ਵੀ ਫਸਲ ਹੀ ਉਹਨਾਂ ਵਾਸਤੇ ਸਰੋਂ, ਮਤਲਬ ਬਰਾਨੇ ਏਰੀਏ ਦੀ ਹੈ ਵੀ ਉੱਥੇ ਕਣਕ ਦੀ ਫਸਲ ਸ਼ਾਇਦ ਓਨਾ ਝਾੜ ਨਹੀਂ ਦਿੰਦੀ ਵੀ ਜਿੰਨੀ ਸਰੋਂ ਦੇ ਵਿੱਚੋਂ ਆਮਦਨ ਹੋ ਜਾਂਦੀ ਹੈ। ਤੇ ਤੇਰਾ ਇੱਥੇ ਆਪਣੇ ਮਤਲਬ ਵੀ ਭਾਰੀਆਂ ਜ਼ਮੀਨਾਂ ਦੇ ਵਿੱਚ ਹਰ ਸਾਲ ਕਿੱਲਾ ਸਰੋਂ ਬੀਜਣ ਦਾ ਕਾਰਨ ਕੀ ਹੈ?
ਸਰੋਂ ਬੀਜਣ ਦਾ ਕਾਰਨ ਵੀਰੇ ਇੱਕ ਹੀ ਹੈ, ਇੱਕ ਤਾਂ ਆਪਣਾ ਘਰ ਦਾ ਤੇਲ।
ਘਰ ਦਾ ਸਰੋਂ ਦਾ ਤੇਲ ਬਣ ਜਾਂਦਾ।
ਪਸ਼ੂਆਂ ਵਾਸਤੇ ਖਲ।
ਠੀਕ ਹੈ, ਹਾਂ, ਪਸ਼ੂਆਂ ਵਾਸਤੇ ਸਰੋਂ ਦੀ ਖਲ ਬਣ ਜਾਂਦੀ ਹੈ ਵਧੀਆ।
ਬਹੁਤ ਵਧੀਆ ਬਣਦੀ ਹੈ, ਠੀਕ ਹੈ। ਇੱਕ ਥੋੜਾ ਬਹੁਤਾ ਯਾਰ ਮਿੱਤਰ ਲੈ ਜਾਂਦੇ ਆ ਯਾਰ, ਹਨਾ, ਸਾਰੇ ਉਹਨਾਂ ਦੇ ਘਰਾਂ 'ਚ ਵੀ ਚੱਲੀ ਜਾਂਦਾ ਵਧੀਆ ਸਰਕਲ।
ਤੇਲ ਕਢਾ ਲੈਂਦੇ।
ਆਪਦਾ ਤੇਲ ਕਢਾ ਲੈਂਦੇ ਆ ਨਾ।
ਘਰ ਦੀ ਘਾਣੀ ਬਣ ਜਾਂਦੀ ਹੈ।
ਘਰ ਦੀ ਘਾਣੀ ਬਣ ਜਾਂਦੀ ਹੈ, ਵਧੀਆ ਤੇਲ ਨਿਕਲ ਜਾਂਦਾ ਹੈ।
ਠੀਕ ਹੈ।
ਤੇ
ਵੀ ਮੰਨ ਕੇ ਚੱਲ ਵੀ ਜ਼ਿਆਦਾ ਤੂੰ ਤੇਲ ਦੇ ਪਰਪਸ ਨੂੰ ਲੈ ਕੇ ਨਹੀਂ ਬੀਜਦਾ?
ਨਾ, ਨਾ।
ਬਾਕੀ ਸ਼ਰਮਾ ਬਾਈ, ਇੱਕ ਤੈਨੂੰ ਮੈਂ ਗੱਲ ਦੱਸਦਾ, ਜਿਵੇਂ ਤੁਸੀਂ ਕਰੀ ਸੀ ਸਰੋਂ ਦੀ ਗੱਲ, ਹਨਾ?
ਹਾਂ, ਹਾਂ।
ਬਾਈ, ਇਹ ਸਰੋਂ ਨਾ ਆਪਾਂ ਹੁਣੀ ਹਟੇ ਆਂ ਥੋੜੇ ਸਮੇਂ ਦੀ ਬੀਜਣੋਂ। ਪਹਿਲਾਂ ਆਪਣੇ ਬਜ਼ੁਰਗ ਬੀਜਦੇ ਸੀਗੇ।
ਉਹ ਤਾਂ ਜੱਸ ਫਿਰ ਉਹੀ ਗੱਲ ਹੈ ਨਾ।
ਹਾਂ, ਇਹ ਨਾ ਆਪਾਂ ਪਤਾ ਕੀ ਹੋ ਗਿਆ ਬਾਈ, ਆਪਾਂ ਫਸਲੀ ਚੱਕਰ 'ਚ ਪੈ ਗਏ।
ਬਿਲਕੁਲ।
ਆਪਾਂ ਇਹ ਸੋਚਦੇ ਸੀ ਵੀ ਸਰੋਂ ਘੱਟ ਹੁੰਦੀ ਆ ਨਾ, ਮੁਨਾਫਾ ਘੱਟ, ਆਪਾਂ ਮੁਨਾਫੇ ਵੱਲ ਹੀ ਜ਼ਿਆਦਾ ਸੋਚਣ ਲੱਗ ਗਏ ਬਾਈ, ਗੱਲ ਵੀ ਇਹ ਵੀ ਹੋਈ ਆ ਨਾਲ।
ਉਹ ਤਾਂ ਹੈ, ਪਰ ਹੁਣ ਤਾਂ ਦੇਖ ਸਰੋਂ
ਕੁਛ ਇਹ ਵੀ ਆ ਬਈ, ਉਦੋਂ ਸਰੋਂ ਦੀ ਵਰਤੋਂ ਖਲ ਖੁਲ ਬਣਾਉਂਦੇ ਆ ਨਾ, ਪਸ਼ੂਆਂ ਦੀ ਘਰੇ ਬਣਾਉਂਦੇ।
ਵੀ ਸੀ।
ਹਾਂ, ਹੁਣ ਵਰਤੋਂ ਵੀ ਘਟ ਗਈ।
ਪਹਿਲਾਂ ਆਪਣੇ ਸਾਰੇ ਨਰਮੇ ਹੁੰਦੇ ਸੀਗੇ। ਹਾਂ। ਨਰਮੇ ਹੋਣ ਕਰਕੇ ਜ਼ਮੀਨਾਂ ਜ਼ਿਆਦੀਆਂ ਬਰਾਨੀਆਂ ਹੀ ਸੀਗੀਆਂ। ਹੁਣ ਤਾਂ ਚਲੋ ਆਪਣੇ ਝੋਨੇ ਲੱਗਣ ਲੱਗ ਗਏ, ਜ਼ਮੀਨਾਂ ਆਪਣੀਆਂ ਜ਼ਿਆਦੀਆਂ ਡਾਕਰ ਹੋ ਗਈਆਂ। ਪਹਿਲਾਂ ਐਵਰੇਜ ਆਪਣੀਆਂ ਬਰਾਨੀਆਂ ਜ਼ਮੀਨਾਂ ਸੀ ਤੇ ਜਿਹੜੀ ਸਰੋਂ ਦੀ ਫਸਲ ਹੈ ਉਹ ਬਰਾਨੀਆਂ ਜ਼ਮੀਨਾਂ ਵਾਸਤੇ ਬਣੀ ਸੀਗੀ।
ਬਣੀ ਸੀ। ਉਹ ਫਿਰ ਉਹੀ ਗੱਲ ਹੈ ਨਾ, ਜੇ ਪਹਿਲਾਂ ਇਹ ਸਰੋਂ ਤਾਂ ਆਪਣੇ ਕੋਲੇ ਸਾਧਨ ਘੱਟ ਸੀਗੇ।
ਇੱਕ ਗੱਲ ਹੋਰ ਆ ਵੀਰੇ।
ਆਪਣੇ ਕੋਲੇ ਸਾਧਨ ਘੱਟ
ਲੋਕ ਨਾ ਰਿਫਾਈਨਡ ਵੱਲ ਪੈ ਗਏ।
ਹਾਂ।
ਹਾਂ, ਉਹ ਤਾਂ ਹਾਂ, ਰਿਫਾਈਨਡ ਬਹੁਤ ਜ਼ਿਆਦਾ ਯੂਜ਼ ਹੋਣ ਲੱਗ ਗਿਆ।
ਰਿਫਾਈਨਡ ਯੂਜ਼ ਜ਼ਿਆਦਾ ਹੋਣ ਲੱਗ ਗਿਆ ਘਰਾਂ 'ਚ। ਆਪਣੇ ਘਰਾਂ 'ਚ ਸਰੋਂ ਦਾ ਤੇਲ ਦਾ ਤੜਕਾ ਲਾਉਂਦੇ ਆ।
ਹਾਂ, ਉਹ ਮੈਂ ਜਿੰਨਾ ਲੋਕਾਂ ਨੂੰ ਪਤਾ ਲੱਗ ਰਿਹਾ ਨਾ, ਉਹਨਾਂ ਨੇ ਆਪਦੇ ਘਰਾਂ ਚੋਂ ਰਿਫਾਈਨਡ ਕੱਢਤਾ, ਉਹ ਸਰੋਂ ਦੇ ਤੇਲ ਦੇ ਤੜਕੇ ਲਾਉਣ ਲੱਗ ਗਏ। ਤੇ ਚਲੋ ਜਿਹੜਾ ਜ਼ਿਮੀਂਦਾਰ ਕੋਲੇ ਆਪਦੀ ਜ਼ਮੀਨ ਹੈਗੀ ਹੈ, ਉਹ ਆਪਦੀ ਸਰੋਂ ਬੀਜ ਕੇ ਆਪਦੇ ਵਾਸਤੇ ਸਰੋਂ ਬੀਜਣ ਲੱਗ ਗਏ ਵੀ ਜਿੰਨੀ ਕੁ ਉਹਨੂੰ ਘਰ ਦੀ, ਮੈਂ ਉਹ ਵੀ ਬਾਜ਼ਾਰ ਦੇ ਤੇਲ ਨੂੰ ਵੀ ਡੁਪਲੀਕੇਟ ਸਮਝਦੇ ਆ ਤੇ ਹੈ ਵੀ ਡੁਪਲੀਕੇਟ। ਡੁਪਲੀਕੇਸੀ ਹਰ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਹੋ ਗਈ।
ਬਈ ਸ਼ਰਮਾ, ਗੱਲ ਪਤਾ ਕੀ ਹੈ, ਇੱਥੋਂ ਤੂੰ ਨਿਗਾਹ ਮਾਰ ਲਾ, ਆਪਣੇ ਪਿੰਡ ਦਾ ਸਾਰਾ ਰਕਬਾ, ਤੈਨੂੰ ਕਿਤੇ ਸਰੋਂ ਦਾ ਇੱਕ ਕਿੱਲਾ ਵੀ ਨਹੀਂ ਮਿਲਦਾ।
ਬਿਲਕੁਲ।
ਇਹ ਬਾਈ ਦਾ ਬਹੁਤ ਵੱਡਾ ਉਪਰਾਲਾ ਹਨਾ।
ਹਾਂ, ਮੈਂ ਤਾਂ ਹੀ ਗੱਲ ਕਰਦਾ ਨਾ।
ਸਰੋਂ ਬੀਜਦਾ ਤੇ ਆਹ ਸਰੋਂ ਦੇ ਨਾਲ ਨਾਲ ਤੁਸੀਂ ਦੇਖ ਲਓ ਸੌਂਫ ਵਗੈਰਾ, ਹੋਰ ਵੀ ਇਹਨੇ ਕਈ ਆਈਟਮ ਇਹੋ ਜਿਹੀਆਂ ਲਾ ਰੱਖੀਆਂ ਜਿਹੜੀਆਂ ਆਪਾਂ ਸਾਰੀਆਂ ਬਾਜ਼ਾਰੋਂ ਲੈਂਦੇ ਆ।
ਮੂੰਗਰੇ, ਸਿੰਗਰੇ, ਮਤਲਬ ਉਹ ਤਾਂ ਸਾਰੀਆਂ ਸਬਜ਼ੀਆਂ ਚਲੋ ਲਾ ਰੱਖੀਆਂ ਨੇ। ਸਬਜ਼ੀਆਂ ਚਲੋ ਮੈਨੂੰ ਲੱਗਦਾ ਵੀ ਸਾਰੇ ਜ਼ਿਮੀਂਦਾਰ ਥੋੜੀਆਂ ਥੋੜੀਆਂ ਚਲੋ ਲਾ ਲੈਂਦੇ ਨੇ ਕਿਤੇ ਨਾ ਕਿਤੇ, ਪਰ ਸਰੋਂ ਮੈਂ ਕਿਸੇ ਕੋਲ ਨਹੀਂ ਦੇਖਿਆ ਵੀ ਜਿਹਦੀ ਤਾਂ ਕੋਈ ਮਜਬੂਰੀ ਹੋਵੇ ਹਨਾ, ਵੀ ਬਹੁਤ ਜ਼ਿਆਦਾ ਰਸੀਲਾ ਏਰੀਆ, ਟਿੱਬਾ ਜਿਹਾ ਆ ਗਿਆ, ਉੱਥੇ ਸਰੋਂ ਬੀਜ ਦਿੰਦਾ। ਪਰ ਇਹ ਪੂਰੀ ਵਧੀਆ ਚੰਗੀ ਭਾਰੀ ਜ਼ਮੀਨ ਦੇ ਵਿੱਚ ਹਰ ਸਾਲ ਕਿੱਲਾ ਇਹਦਾ ਸਰੋਂ ਦਾ ਬੀਜਿਆ ਹੁੰਦਾ।
ਬਾਕੀ ਬਾਈ ਐਂ ਆ ਨਾ, ਜੇ ਆਪਾਂ ਚਲੋ ਦੂਜਿਆਂ ਕਣਕ ਦੇ ਨਾਲ ਵੀ ਮਿਲਾ ਕੇ ਦੇਖੀਏ, ਹੁਣ ਪ੍ਰੋਫਿਟ ਕੋਈ ਸਰੋਂ 'ਚ ਵੀ ਘੱਟ ਨਹੀਂ। ਐਤਕੀ ਫਲ ਦੇਖੋ ਸਰੋਂ ਨੂੰ ਕਿੰਨਾ ਹਨਾ। ਤੇ ਹੁਣ ਰੇਟ ਵੀ ਸਰੋਂ ਦਾ ਚੰਗਾ, ਆਪਾਂ ਨੂੰ ਵਧੀਆ ਮਾਰਜਨ ਮਿਲਦਾ।
ਤੇ ਦੂਸਰੀ ਗੱਲ ਯਾਰ, ਇਹ ਕਣਕ ਦੀ ਫਸਲ ਨਾਲੋਂ ਟਾਈਮ ਘੱਟ ਲੈਂਦੀ ਹੈ।
ਟਾਈਮ, ਪਾਣੀ ਦੀ ਬਚਤ ਬਾਈ।
ਪਾਣੀ ਦੀ ਬਚਤ ਹੁੰਦੀ ਹੈ।
ਸਪਰੇਅ ਦੀ ਬਚਤ।
ਇਹਨੂੰ ਤਾਂ ਸ਼ਾਇਦ ਮੈਨੂੰ ਲੱਗਦਾ ਇੱਕ ਅੱਧਾ ਪਾਣੀ ਗੁਰਜੀਤ ਲੱਗਦਾ ਹੋਊਗਾ।
ਬਸ ਦੋ ਪਾਣੀ ਲਾਇਆ।
ਹਾਂ, ਦੋ ਪਾਣੀ ਲੱਗਦਾ, ਉਹ ਵੀ ਜੇ ਵਿੱਚੋਂ ਕੋਈ ਚੰਗੀ ਬਾਰਿਸ਼ ਹੋ ਜੇ ਤਾਂ ਇਹਨੂੰ ਪਾਣੀ ਵੀ ਬਹੁਤ ਘੱਟ
ਪਾਣੀ ਦੀ ਲੋੜ ਹੀ ਨਹੀਂ।
ਲੋੜ ਹੀ।
ਪਾਣੀ ਦੀ ਬਚਤ ਹੋ ਗਈ, ਸਮੇਂ ਦੀ ਬਚਤ ਹੋ ਗਈ, ਠੀਕ ਹੈ, ਜ਼ਮੀਨ ਦੀ ਇਹਨੇ ਬਹੁਤ ਘੱਟ ਤਾਕਤ ਲਈ। ਇਹ ਤਿੰਨ ਚੀਜ਼ਾਂ ਹੋ ਗਈਆਂ।
ਬਾਕੀ ਬਾਈ ਇਹ ਤਾਂ ਹੁਣ ਆਪਾਂ ਚਲੋ ਗੱਲ ਕਰਦੇ ਹਾਂ ਨਾ ਪਾਣੀ ਦੀ ਬਚਤ, ਤੇ ਜਦੋਂ ਮੌਸਮ ਦੇ ਹਿਸਾਬ ਨਾਲ ਸਾਗ, ਸਾਗ ਵੀ ਆਪਾਂ ਕੱਚੀ ਸਰੋਂ ਆਪਣੇ ਉਦੋਂ ਕੰਮ ਆਉਂਦੀ ਆ ਬਾਈ।
ਹਾਂ। ਸਾਗ ਵੀ,
ਚਲੋ ਹੁਣ ਫਸਲ ਤਾਂ ਹੈ ਹੀ ਹੈ।
ਹਾਂ।
ਨਹੀਂ, ਆਪਾਂ ਅੱਜ ਕੱਲ੍ਹ ਬਾਈ ਇਹ ਟਾਈਮ ਆ ਗਿਆ, ਲੋਕ ਸਾਗ ਮੁੱਲ ਲੈ ਕੇ ਆਉਂਦੇ ਨੇ ਜ਼ਿਮੀਂਦਾਰ।
ਬਿਲਕੁਲ ਬਈ, ਆਪਾਂ ਪਹਿਲਾਂ ਕਦੇ ਸੁਣਿਆ ਨਹੀਂ ਸੀ ਵੀ ਜ਼ਿਮੀਂਦਾਰ ਤਾਂ ਆਪ ਹਰ ਇੱਕ ਦੇ ਸਾਗ ਆਮ ਖੜਾ ਹੁੰਦਾ ਨਾ, ਆਮ ਲੈ ਜਾਂਦੇ, ਹੁਣ ਕਿਸੇ ਦੇ ਸਾਗ ਹੁੰਦਾ ਹੀ ਨਹੀਂ।
ਖੜਾ ਹੁੰਦਾ ਸੀ। ਵੀਰੇ ਹੁਣ ਬਾਈ ਤੂੰ ਇੱਕ ਵਾਰੀ ਮੇਰੇ ਯਾਦ ਆ ਗਿਆ, ਬਾਈ ਨੇ ਗੱਲ ਵੀ ਕਰੀ ਸੀ, ਕਹਿੰਦਾ ਸਾਗ ਕਿਤੇ ਮਿਲਦਾ ਹੀ ਨਹੀਂ ਹਨਾ।
ਹਾਂ, ਉਧਰ ਆਪਾਂ ਗੱਲ ਕਰ ਰਹੇ ਸੀ ਸਾਈਲੇਜ ਤੋਂ।
ਸਾਈਲੇਜ।
ਸਾਈਲੇਜ ਹੋ ਗਿਆ ਵੀ ਜਦੋਂ ਆਪਣੇ ਬਰਸੀਨ ਵਗੈਰਾ ਬੀਜਣ ਕੀ ਘਟ ਗਈ ਤੇ ਬਰਸੀਨ ਵਗੈਰਾ 'ਚ ਆਪਾਂ ਸਾਗ ਬੀਜ ਦਿੰਦੇ, ਸਰੋਂ ਵਿੱਚਾ ਛਿੱਟਾ ਦੇ ਦਿੰਦੇ ਸੀਗੇ।
ਤੂੰ ਕਹਿੰਦਾ ਵੀ ਸਾਗ ਦਿੰਦੇ ਨਹੀਂ ਕਿਤੇ।
ਹਾਂ, ਤੁਸੀਂ ਮੈਨੂੰ ਕਹਿੰਦੇ ਸੀਗੇ ਵੀ ਅੱਜ ਤੂੰ ਸਾਗ ਦੀ ਗੱਲ ਕਰੀ ਜਾਂਦਾ ਸਾਈਲੇਜ ਦੇ ਵਿੱਚ।
ਆਹ ਆ ਗਈ ਸਾਗ ਵਾਲੀ ਗੱਲ।
ਹਾਂ, ਇਹ ਹੁਣ ਯਾਰ ਇੱਥੋਂ ਪਹਿਲਾਂ ਬਹੁਤ ਨੇ ਸਾਗ ਤੋੜਿਆ ਹੋਊਗਾ, ਇਹਨੇ ਤਾਂ ਚੱਲ ਆਪਦਾ ਤੋੜਨਾ ਹੀ ਤੋੜਨਾ, ਬਹੁਤ ਮੰਨ ਕੇ ਚੱਲ ਆਪਣੇ ਭਰਾ ਇੱਥੋਂ ਸਾਗ ਲੈ ਕੇ ਗਏ ਹੋਣਗੇ ਤੋੜ ਕੇ। ਤੇ ਇੱਕ ਹੁਣ ਬਹੁਤ ਵਧੀਆ ਸਰੋਂ ਦੀ ਫਸਲ ਖੜੀ ਹੈ। ਤੇ ਇਸ ਵਾਰ ਮੈਨੂੰ ਸਰੋਂ ਦੀ ਫਸਲ ਨਾ, ਵੈਸੇ ਫਸਲਾਂ ਸਾਰੀਆਂ ਹੀ ਚੰਗੀਆਂ ਨੇ, ਕਿਉਂ ਟੈਂਪਰੇਚਰ ਇਸ ਵਾਰ ਡਾਊਨ ਰਿਹਾ।
ਬਈ ਆਹ ਜਿਹੜੀ ਆਪਾਂ ਮੈਂ ਤੁਹਾਨੂੰ ਦਿਖਾ ਦਿੰਦਾ ਹਨਾ ਬਾਈ।
ਅਮਨਦੀਪ, ਗੱਲ ਦੇਖਣ ਵਾਲੀ ਆ ਯਾਰ।
ਹਾਂ।
ਮੈਂ ਨਹੀਂ ਨਾ, ਮੈਂ ਆਏ ਸਾਲ ਵੇਖਦਾ ਸੀਗਾ, ਜਦੋਂ ਇੱਕ ਵਾਰੀ ਇਹਨੇ ਫਲ ਚੱਕ ਲਿਆ ਹਨਾ, ਦੁਬਾਰੇ ਫਲ ਨਹੀਂ ਚੱਕਿਆ ਸੀਗਾ।
ਹਾਂ।
ਇਹਨੇ ਨਾ ਦੁਬਾਰੇ ਫਲ ਲੈ ਲਿਆ ਯਾਰ, ਠੰਡਾ ਮੌਸਮ ਹੋਣ ਕਰਕੇ।
ਇਹ ਗੁਰਜੀਤ, ਉਹੀ ਗੱਲ ਹੈ ਵੀ ਸਰੋਂ ਦੀ ਫਸਲ ਹੈ ਬਹੁਤ ਵਧੀਆ, ਪਰ ਇਸ ਵਾਰ ਨਾ ਬਾਰਿਸ਼ ਲੇਟ ਤੱਕ ਚੱਲੀ ਗਈ। ਉਸ ਤੋਂ ਬਾਅਦ ਬਾਰਿਸ਼ ਕਰਕੇ ਨਾ ਜੋ ਫਲ ਲੈਣ ਕਰਕੇ ਨੀਚੇ ਨੂੰ ਝੁਕ ਗਈ, ਉਹ ਬਾਰਿਸ਼ ਤੇ ਠੰਡਾ ਮੌਸਮ ਹੋਣ ਕਰਕੇ ਆ ਵਿੱਚ ਵਿੱਚ ਫਲਾਵਰਿੰਗ ਦੁਬਾਰਾ ਲੈ ਲਈ ਸਰੋਂ ਨੇ।
ਹਾਂ।
ਚਲੋ ਠੀਕ ਹੈ, ਇਹਦਾ ਕੋਈ ਨੁਕਸਾਨ ਤਾਂ ਨਹੀਂ ਹੋਣਾ, ਚਲੋ ਇਹਦੇ ਵਿੱਚ ਫਲੀ ਤਾਂ ਨਹੀਂ ਬਣਨੀ, ਚਲੋ ਇਹਦਾ ਨੁਕਸਾਨ ਵੀ ਨਹੀਂ ਤੇ ਫਾਇਦਾ ਤਾਂ ਚਲੋ ਕੀ ਹੋਣਾ।
ਚਲੋ ਆਪਾਂ ਨੂੰ ਐਂ ਤਾਂ ਪਤਾ ਲੱਗਦਾ ਕਿ ਠੰਡ ਕਰਕੇ
ਹਾਂ, ਵੀ ਜਦੋਂ ਜਿਹੜੀ ਵੀ ਕਣਕ ਤੇ ਸਰੋਂ, ਚਲੋ ਹੈ ਠੰਡ ਦੀਆਂ ਫਸਲਾਂ ਨੇ, ਤੇ ਜੇ ਇਸ ਵਾਰ ਠੰਡ ਚੰਗੀ ਰਹੀ ਹੈ ਤਾਂ ਦੇਖੋ ਫਲੀ ਦੀ ਮੋਟਾਈ ਵੀ ਚੰਗੀ ਹੈ, ਬਹੁਤ ਪੂਰਾ ਪਤਾ ਲੱਗ ਰਿਹਾ ਵੀ ਪੂਰੀ ਚੰਗੀ ਫਸਲ ਖੜੀ ਹੈ। ਹਜੇ ਹਰਾਪਣ ਖੜਿਆ ਕਾਰਨ ਨਹੀਂ, ਆਹ ਟਾਈਮ ਦੇ ਵਿੱਚ ਆ ਕੇ ਜੱਸ ਸਰੋਂ ਲਗਭਗ ਆਪਣੀ ਵਾਢੀ ਸ਼ੁਰੂ ਹੋ ਜਾਂਦੀ ਹੈ।
ਹੋ ਜਾਂਦੀ ਹੈ ਬਾਈ,
ਹੋ ਜਾਂਦੀ ਹੈ। ਤਾਂ ਇਸ ਵਾਰ ਵਾਢੀ ਮੈਨੂੰ ਲੱਗਦਾ ਕਿਤੇ ਨਾ ਕਿਤੇ 10 ਤੋਂ 15 ਦਿਨ ਲੇਟ ਹੈ।
ਪਿਛਲੀ ਵਾਰ ਮੈਂ ਯਾਰ 15 ਮਾਰਚ ਨੂੰ ਸਰੋਂ ਦੀ ਵਾਢੀ ਸ਼ੁਰੂ ਕਰਤੀ ਸੀ।
ਹਾਂ।
ਇਸ ਵਾਰੀ ਮੈਨੂੰ ਐਂ ਲੱਗਦਾ ਅਪ੍ਰੈਲ 'ਚ ਜਾਏਗੀ।
ਅਪ੍ਰੈਲ 'ਚ।
ਠੰਡ ਕਰਕੇ।
ਤੁਸੀਂ ਯਾਰ ਆਹ ਦੇਖ, ਉਹੀ ਗੱਲ ਹੈ ਨਾ, ਆਹ ਟਾਈਮ 'ਚ ਕਦੇ ਦੇਖਿਆ ਸੀਗਾ ਵੀ ਫਲਾਵਰਿੰਗ ਲੈ ਲੂਗੀ ਸਰੋਂ?
ਹਾਂ।
ਕਦੇ ਵੀ ਨਹੀਂ ਸੀਗਾ। ਇਸ ਟਾਈਮ 'ਚ ਆ ਕੇ ਤਾਂ ਸਰੋਂ ਪੀਲੀਆਂ ਜਿਹੀਆਂ ਪੈਣ ਲੱਗ ਜਾਂਦੀਆਂ ਨੇ, ਵੀ ਪੱਕਣ ਵੱਲ ਦੇ ਸੁਨਹਿਰੀ ਹੋ ਜਾਂਦੀਆਂ ਨੇ।
ਪੱਕਣ ਵੱਲ, ਸੁਨਹਿਰੀ ਹੋ ਜਾਂਦੀ ਆ ਬਾਈ।
ਤੇ ਇਹ ਹਜੇ ਬਿਲਕੁਲ ਹਰੀ ਖੜੀ ਹੈ, ਜਿਵੇਂ ਲੱਗਦਾ ਹੁੰਦਾ ਜਿਵੇਂ ਜਨਵਰੀ ਫਰਵਰੀ ਦੇ ਮਹੀਨੇ 'ਚ ਹੁੰਦੀ ਹੈ ਨਾ, ਉਵੇਂ ਖੜੀ ਹੈ। ਇਹ ਸਾਰਾ ਭਰਾਵਾ ਠੰਡ ਦਾ ਕਾਰਨ ਹੈ। ਵੀ ਕੁੱਲ ਮਿਲਾ ਕੇ ਆਪਣੇ ਭਰਾ ਦਾ ਜੱਸ ਵਧੀਆ ਉਪਰਾਲਾ ਗੁਰਜੀਤ ਦਾ।
ਬਾਈ, ਬਹੁਤ ਵਧੀਆ ਉਪਰਾਲਾ ਯਾਰ।
ਘਰ ਦਾ ਵਧੀਆ ਤੇਲ ਹੋ ਜਾਂਦਾ ਹੈ, ਪਸ਼ੂਆਂ ਵਾਸਤੇ ਘਰ ਦੀ ਖਲ ਬਣ ਜਾਂਦੀ ਹੈ ਤੇ ਡੁਪਲੀਕੇਟ ਤੋਂ ਕਿਤੇ ਨਾ ਕਿਤੇ ਬਚਿਆ ਰਹਿੰਦਾ ਹੈ।
ਬਾਕੀ ਬਾਈ ਐ ਨਾ, ਜੇ ਬਾਈ ਸੋਚੇ ਵੀ ਮੈਨੂੰ ਕੋਈ ਲਾਸ ਆ, ਲਾਸ ਵੀ ਕੋਈ ਨਹੀਂ, ਰੇਟ ਵੀ ਚੰਗਾ ਇਸ ਵਾਰ।
ਕੋਈ ਨਹੀਂ ਯਾਰ,
ਨਹੀਂ, ਜ਼ਿਆਦਾਤਰ ਨਾ ਬਾਈ ਗੁਰਜੀਤ, ਜਿਵੇਂ ਆਪਾਂ ਸੋਚਦੇ, ਅਗਲਾ ਕਹਿੰਦਾ ਯਾਰ ਸਰੋਂ ਘੱਟ ਦੀ ਹੁੰਦੀ ਆ ਨਾ, ਕਣਕ ਚੰਗੀ ਹੋ ਜੂ ਆਪਣੀ, ਐ ਉਹ ਸੋਚ ਆ ਵੀ ਉਹ ਵੀ ਗੱਲ ਨਹੀਂ ਹੈਗੀ ਐਡੀ।
ਐਵੇਂ ਕਹਿ ਦਈਏ ਯਾਰ, ਆਪਣੇ ਯਾਰ ਬੇਲੀ ਲੈ ਜਾਂਦੇ ਆ, ਠੀਕ ਹੈ, ਜਿਹੜਾ ਮਾਰਕੀਟ ਦਾ ਰੇਟ ਹੁੰਦਾ
ਉਹ ਸਹੀ ਆ ਬਈ, ਸਹੀ ਆ।
ਕਹਿ ਦਈਏ ਹਨਾ।
ਉਹ ਤਾਂ ਜ਼ਰੂਰੀ ਆ, ਮਿਹਨਤ ਆ ਨਾ ਤੇਰੀ, ਉਹ ਤਾਂ ਤੇਰੀ ਮਿਹਨਤ ਆ।
ਮੈਨੂੰ 5 ਮਣ ਸਰੋਂ ਬਹੁਤ ਰਹਿੰਦੀ ਹੈ ਘਰ ਦੀ।
ਠੀਕ ਹੈ।
ਬਾਕੀ ਸਰੋਂ ਸੇਲ ਕਰ ਦਈਦੀ ਹੈ, ਯਾਰ ਬੇਲੀ ਲੈ ਜਾਂਦੇ, ਆਪਾਂ ਨੂੰ ਆਪਣੇ ਸਾਰਾ ਖਰਚਾ ਦੇ ਦਿੰਦੇ ਆ।
ਬਾਕੀ ਬਾਈ ਤੇਰੇ ਕੋਲੋਂ ਚੀਜ਼ ਤਾਂ ਚੰਗੀ ਮਿਲੂ ਨਾ ਅਗਲੇ ਨੂੰ।
ਹਾਂ, ਬਿਲਕੁਲ। ਉਹ ਯਾਰ ਨਹੀਂ ਹੈ ਨਾ ਕੋਈ ਜ਼ਿਮੀਂਦਾਰ, ਉਹੀ ਗੱਲ ਜੱਸ ਤੇਰੇ ਵਾਲੀ ਵੀ ਸਰੋਂ ਦੇ ਵਿੱਚ ਪ੍ਰੋਫਿਟ ਘੱਟ ਹੋਊਗਾ, ਕੋਈ ਬੀਜ ਨਹੀਂ ਰਿਹਾ।
ਨਹੀਂ ਬੀਜ ਰਿਹਾ।
ਪ੍ਰਮਾਤਮਾ ਦੀ ਕਿਰਪਾ ਨਾਲ ਗੁਰਜੀਤ ਕੋਲੇ ਚੰਗੀ ਜ਼ਮੀਨ ਜਾਇਦਾਦ ਆ, ਹਨਾ? ਤੇ ਤਾਂ ਕਰਕੇ ਲਾ ਲਓ, ਚੱਲਦੇ ਹਿਸਾਬ ਨਾਲ ਜਿਹਨੂੰ ਫਾਇਦਾ ਲੱਗਦਾ ਵੀ ਉਹਦਾ ਬੈਨੀਫਿਟ ਆ ਵੀ ਆਪਦਾ ਘਰ ਦਾ ਤੇਲ ਬਣ ਜਾਂਦਾ, ਤਾਂ ਕਰਕੇ ਸਰੋਂ ਬੀਜ ਰਿਹਾ। ਪਰ ਓਵਰਆਲ ਬਹੁਤ ਜ਼ਿਮੀਂਦਾਰਾਂ ਕੋਲੇ ਚੰਗੀਆਂ ਜ਼ਮੀਨਾਂ ਕਾਫੀ ਹੋਣਗੀਆਂ, ਉਹ ਵੀ ਨਹੀਂ ਬੀਜ ਰਹੇ।
ਬਾਈ ਇੱਕ ਹੋਰ ਦੇਖ, ਪਹਿਲਾਂ ਮੈਂ ਨਾ ਇੱਕ ਵਾਰੀ ਆਪਾਂ ਨੈੱਟ ਤੇ ਦੇਖਦੇ ਰਹਿੰਦੇ ਹਾਂ, ਕਹਿੰਦੇ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਇਹ ਵੀ ਨਹੀਂ ਪਤਾ ਵੀ ਸਰੋਂ ਦਾ ਬੀਜ ਕਿੰਨਾ ਪੈਂਦਾ।
ਹਾਂ, ਬਿਲਕੁਲ।
ਉਹ ਵੀ ਕਹਿੰਦੇ ਕੋਈ ਇਹ ਕਹਿੰਦਾ 30 ਕਿਲੋ, 40 ਕਿਲੋ।
ਹਾਂ, ਕਿੰਨਾ ਬੀਜ ਪਾਇਆ ਸੀ ਸਰੋਂ ਦਾ ਗੁਰਜੀਤ?
1 ਕਿਲੋ।
1 ਕਿਲੋ।
1 ਕਿਲੋ ਵੀ ਪੈਂਦਾ ਬਾਈ ਸਰੋਂ ਦਾ ਨਾ।
1 ਕਿਲੋ ਨਾਲ ਸਰੋਂ ਦੀ ਬਿਜਾਈ ਕੀਤੀ ਹੋਈ ਸੀ। ਇਹ ਆਪਾਂ ਕਿਹੜੀ ਮਸ਼ੀਨ ਨਾਲ ਕੀਤੀ? ਕਈ ਹੁਣ ਬੈੱਡਾਂ ਨਾਲ ਵੀ ਕਰਨ ਲੱਗ ਗਏ ਜਾਂ ਸਰੋਂ ਵਾਸਤੇ ਜਿਹੜੀ ਆਪਾਂ ਨਰਮੇ ਵਾਲੀ ਮਸ਼ੀਨਾਂ ਨੇ ਹਨਾ, ਉਨੀ ਚੌੜਾਈ ਤੇ ਸਪੈਸ਼ਲ ਸਰੋਂ ਵਾਸਤੇ ਆਉਂਦੀਆਂ ਮਸ਼ੀਨਾਂ, ਉਹਦੇ ਨਾਲ?
ਨਹੀਂ ਵੀਰੇ, ਇਹ ਸੁਪਰ ਸੀਡਰ ਨਾਲ ਬੀਜੀ ਹੋਈ ਹੈ।
ਅੱਛਾ, ਸੁਪਰ ਸੀਡਰ ਨਾਲ ਬੀਜੀ ਹੈ। ਫਿਰ ਤੁਸੀਂ ਮਤਲਬ ਇੱਕ ਪੋਰ ਬੰਦ ਕਰਕੇ?
ਇੱਕ ਪੋਰ ਬੰਦ ਕਰਕੇ ਬੀਜੀ ਹੋਈ ਹੈ ਇਹ ਵਧੀਆ।
ਅੱਛਾ ਅੱਛਾ, ਇੰਨਾ ਘੱਟ ਬੀ ਫਿਰ ਪੈ ਗਿਆ ਵਿੱਚ ਹਨਾ?
ਵੀਰੇ, ਇਹ ਨਾ DAP ਦੀ ਮਿਲਾਵਟ ਕਰੀ ਹੋਈ 30 ਕਿਲੋ DAP ਲੈ ਕੇ ਕਿਲੋ ਬੀ ਪਾ ਕੇ ਉਸੇ ਤੇ ਬੰਨਿਆ ਹੋਇਆ, ਪੋਰ ਬੰਦ ਕਰਕੇ
ਅੱਛਾ, ਨਾਲ DAP ਮਿਲ ਕੇ। ਮਤਲਬ ਇੱਕ ਪੋਰ ਬੀਜੀ ਹੋਈ ਹੈ। ਪੋਰ ਬੰਦ ਕਰਕੇ ਬੀਜੀ ਹੋਈ ਹੈ। ਠੀਕ ਹੈ, ਠੀਕ ਹੈ। ਬਹੁਤ ਵਧੀਆ ਸਰੋਂ ਖੜੀ ਹੈ। ਕਈ ਆਪਣੇ ਭਰਾ ਕਹਿੰਦੇ ਹੁੰਦੇ ਨਾ ਵੀ ਮਤਲਬ ਭਾਰੀਆਂ ਜਾਂ ਡਾਕਰ ਜ਼ਮੀਨਾਂ ਦੇ ਵਿੱਚ ਸਰੋਂ ਹੁੰਦੀ ਨਹੀਂ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਸਰੋਂ ਖੜੀ ਹੈ ਵੀ ਭਾਰੀਆਂ ਜ਼ਮੀਨਾਂ ਦੇ ਅਕੋਰਡਿੰਗ ਵੀ ਕਿ ਚੰਗੀ ਸਰੋਂ ਦੀ ਫਸਲ ਖੜੀ ਹੈ। ਵੀ ਆਪਣੇ ਇਹਦੇ ਨਾਲ ਸਮੇਂ ਦੀ ਬੱਚਤ, ਪਾਣੀ ਦੀ ਬੱਚਤ ਤੇ ਜ਼ਮੀਨ ਦੀ ਉਪਜਾਊ ਸ਼ਕਤੀ ਘੱਟ ਲੈਂਦੀ ਹੈ।
ਬਾਕੀ ਬਾਈ ਆਏਂ ਆ ਨਾ, ਜੇ ਹੁਣ ਆਪਾਂ ਨਾ
ਤਾਂ ਛੱਡ ਗਏ ਯਾਰ।
ਹਾਂ।
ਕਿ ਲੇਬਰ ਦੀ ਦਿੱਕਤ ਮੰਨਦੇ ਆ।
ਹਾਂ, ਮੇਨ ਗੱਲ ਇਹ ਵੀ ਆ ਬਾਈ।
ਹਨਾ?
ਹਾਂ, ਲੇਬਰ ਦੀ। ਪਰ ਹੁਣ ਤਾਂ ਮੈਨੂੰ ਲੱਗਦਾ ਪਿਛਲੇ ਸਾਲ ਮੈਂ ਦੇਖਿਆ ਜੀ, ਤੂੰ ਕਢਵਾ ਰਿਹਾ ਸੀ ਸਰੋਂ, ਸਪੈਸ਼ਲ ਹੜੰਬੇ ਆ ਗਏ ਹਨਾ। ਚਲੋ ਵੱਢਣ ਦੀ ਤਾਂ ਥੋੜੀ
ਸਪੈਸ਼ਲ ਆ ਗਏ ਹੜੰਬੇ, ਵੱਢਣ ਦੀ ਦਿੱਕਤ ਆਉਂਦੀ ਆ ਯਾਰ, ਪਰ ਵੈਸੇ ਕੋਈ ਦਿੱਕਤ ਨਹੀਂ ਆਈ ਥੋੜੀ।
ਜਿਵੇਂ
ਲੇਬਰ ਦੀ ਦਿੱਕਤ ਆ ਜਾਂਦੀ ਹੈ ਕਦੇ ਕਦੇ।
ਉਹ ਤਾਂ ਜਿਵੇਂ ਗੁਰਜੀਤ, ਜਿਵੇਂ ਰਾਜਸਥਾਨ ਵਗੈਰਾ 'ਚ, ਇੱਧਰਲੇ ਏਰੀਆ 'ਚ ਕਾਫੀ ਵੱਡੇ ਪੱਧਰ ਤੇ ਸਰੋਂ ਬੀਜੀਆਂ ਜਾਂਦੀਆਂ। ਆਪਣੇ ਪਿੰਡਾਂ 'ਚੋਂ ਵੀ ਕਈ ਆਪਣੇ ਭਰਾ ਉੱਧਰ ਮਤਲਬ ਕੰਮ ਕਰਨ ਜਾਂਦੇ ਨੇ ਸਰੋਂ ਦੀ ਵਾਢੀ ਲਈ, ਮਤਲਬ ਉੱਧਰ ਚਲੇ ਜਾਂਦੇ ਨੇ, ਇੱਥੋਂ ਜਾਂਦੇ ਨੇ, ਏਡੀ ਦੂਰ ਜਾਂਦੇ ਨੇ। ਤੇ ਜੇ ਆਪਣੀ ਵੀ ਇੱਥੇ ਚਲੋ ਬੀਜੀ ਹੋਈ, ਚਲੋ ਉਨੀ ਤਾਂ ਹੱਲ ਤਾਂ ਹੋ ਹੀ ਜਾਂਦਾ।
ਹੋ ਜਾਂਦਾ।
ਹਾਂ, ਦੋ ਚਾਰ ਬੰਦੇ ਲੱਗ ਕੇ ਆਪਾਂ ਸਰੋਂ ਦੀ ਕਟਾਈ ਕਰ ਸਕਦੇ ਹਾਂ।
ਮੈਂ ਬਈ ਆਪਾਂ ਗੱਲ ਕਰਦੇ ਸੀਗੇ ਸਰੋਂ ਦੀ, ਹਨਾ, ਵੀ ਮੇਰੇ ਹਿਸਾਬ ਨਾਲ ਆਪਾਂ ਨੂੰ ਪੁਰਾਤਨ ਫਸਲਾਂ ਵੱਲ ਧਿਆਨ ਦੇਣਾ ਚਾਹੀਦਾ ਬਈ, ਜਿਵੇਂ ਸਰੋਂ ਹੋ ਗਈ, ਹੋਰ ਸੌਂਫ ਜਿਵੇਂ ਬਾਈ ਨੇ ਲਾਈ ਆ ਨਾ, ਹੋਰ ਵੀ ਜਿੰਨੇ ਸਬਜ਼ੀਆਂ ਲਾ ਲਾ ਕੋਈ ਵੀ, ਆਪਾਂ ਨੂੰ ਥੋੜੀਆਂ ਥੋੜੀਆਂ, ਚਲੋ ਬਹੁਤੀਆਂ ਨਾ, ਜੇ ਆਪਾਂ ਚਲੋ ਮੰਡੀਕਰਨ ਨਹੀਂ ਕਰਨਾ।
ਜਿਹੜੀਆਂ ਆਪਣੇ ਮੰਨ ਕੇ ਚੱਲ ਘਰੇਲੂ ਯੂਜ਼, ਜਿਹੜੀ ਆਪਣੀਆਂ ਸਬਜ਼ੀਆਂ ਜਾਂ ਕੋਈ ਫਸਲ ਹੈ ਜਿਹੜੀ ਆਪਣੀ ਰਸੋਈ ਦੇ ਵਿੱਚ ਵਰਤੀ ਜਾਂਦੀ ਹੈ, ਤਾਂ ਆਪਾਂ ਨੂੰ ਉਹਨਾਂ ਵਾਸਤੇ ਬਾਜ਼ਾਰ ਨਾ ਜਾਣਾ ਪਵੇ।
ਘਰੇਲੂ ਨਾ ਜਾਣਾ
ਪਵੇ। ਜਿਹੜੀਆਂ ਆਪਣੀ ਰਸੋਈ ਦੇ ਵਿੱਚ ਵਰਤੀਆਂ ਜਾਂਦੀਆਂ, ਉਹਨਾਂ ਲਈ ਬਾਜ਼ਾਰ ਨਾ ਜਾਣਾ ਪਵੇ।
ਬਾਜ਼ਾਰ ਨਾ ਜਾਣਾ।
ਤੇ ਜਿਹਦੇ ਕੋਲ ਜ਼ਮੀਨ ਹੈਗੀ ਹੈ ਤਾਂ ਉਹਨੂੰ ਉਗਾ ਲੈਣੇ ਚਾਹੀਦੇ।
ਉਗਾ ਲੈਣੇ ਚਾਹੀਦੇ ਬਾਈ।
ਹਾਂ।
ਬਾਕੀ ਜਿਵੇਂ ਸਰੋਂ ਬੀਜਿਆ, ਕਿੱਲਾ ਕਿੱਲਾ ਤਾਂ ਹਰ ਇੱਕ ਜ਼ਿਮੀਂਦਾਰ ਨੂੰ ਲਾਉਣਾ ਹੀ ਚਾਹੀਦਾ, ਇਹ 'ਚ ਪ੍ਰੋਫਿਟ ਵੀ ਚੰਗਾ, ਕੋਈ ਆਮਦਨ ਕੰਨੀਓਂ ਵੀ ਕੋਈ ਦਿੱਕਤ ਨਹੀਂ, ਹਨਾ। ਇੱਕ ਫਸਲੀ ਚੱਕਰ ਤੋਂ ਆਪਾਂ ਥੋੜਾ ਜਿਹਾ ਹਟ ਕੇ ਵੀ ਚੱਲਾਂਗੇ।
ਤੇ ਜੇ ਆਪਾਂ ਨੂੰ ਇਹ ਫਸਲਾਂ ਮੰਨ ਲਓ ਚੰਗਾ ਮੁਨਾਫਾ ਦੇਣਗੀਆਂ ਤਾਂ ਆਪਾਂ ਇੱਧਰ ਨੂੰ ਜਾਵਾਂਗੇ ਤੇ ਫਿਰ ਆਪਾਂ ਜਿਹੜੇ ਕਣਕ ਝੋਨੇ ਵਾਲੇ ਫਸਲੀ ਚੱਕਰ ਚੋਂ ਮੁਕਤ ਹੋ ਜਾਵਾਂਗੇ।
ਬਿਲਕੁਲ।
ਠੀਕ ਹੈ ਦੋਸਤੋ, ਧੰਨਵਾਦ।
ਧੰਨਵਾਦ।